ਵਿਆਹ ਵਾਲੇ ਮੁੰਡੇ ਨੇ ਸ਼ਗਨਾਂ ਤੇ ਕੁੱਟਿਆ ਕੁੜੀ ਦਾ ਮਾਮਾ, ਸਾਹਮਣੇ ਬੈਠੇ ਲੋਕ ਹਟਾਉਣ ਦੀ ਥਾਂ ਲੱਗੇ ਹੱਸਣ। ਦੋਸਤੋ, ਅਕਸਰ ਹੀ ਵਿਆਹ ਵਿੱਚ ਕਈ ਵਾਰ ਨਿੱਕੀਆਂ-ਨਿੱਕੀਆਂ ਗੱਲਾਂ ਨੂੰ ਲੈ ਕੇ ਵੱਡੇ-ਵੱਡੇ ਕਲੇਸ਼ ਹੋ ਜਾਂਦੇ ਨੇ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਜਦੋਂ ਵਿਆਹ ਵਿੱਚ ਮੁੰਡਾ ਕੁੜੀ ਨੂੰ ਵਾਰਨੇ ਦਾ ਸ਼ਗਨ ਪੈ ਰਿਹਾ ਸੀ, ਤਾਂ ਜਦੋਂ ਕੁੜੀ ਦਾ ਮਾਮਾ ਆਪਣੀ ਧੀ ਨਾਲ ਆਪਣੀ ਭਾਣਜੀ ਅਤੇ ਜਮਾਈ ਨੂੰ ਸ਼ਗਨ ਪਾਉਣ ਆਉਂਦਾ ਏ, ਤਾਂ ਆਪਣੇ ਜਮਾਈ ਦੀਆਂ ਗੱਲਾਂ ਪੱਟਣ ਲੱਗ ਜਾਂਦਾ ਏ। ਮੁੰਡਾ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਏ, ਪਰ ਮਾਮਾ ਇੰਨਾ ਖੁਸ਼ ਹੁੰਦਾ ਹੈ ਕਿ ਫਿਰ ਦੁਬਾਰਾ ਗੱਲਾਂ ਪੱਟਣ ਲੱਗ ਜਾਂਦਾ ਏ, ਜਿਸ ਤੋਂ ਬਾਅਦ ਮੁੰਡੇ ਨੂੰ ਇੰਨਾ ਗੁੱਸਾ ਚੜ੍ਹਦਾ ਹੈ ਕਿ ਉਹ ਆਪਣੀ ਟੋਪੀ ਲਾਹ ਕੇ ਮਾਮੇ ਦੇ ਥੱਪੜ ਮਾਰਨ ਲੱਗ ਜਾਂਦਾ ਏ। ਸਾਹਮਣੇ ਬੈਠੇ ਰਿਸ਼ਤੇਦਾਰ ਹਟਾਉਣ ਦੀ ਥਾਂ ਤੇ ਇਹ ਸਭ ਕੁਝ ਦੇਖ ਕੇ ਹੱਸਣ ਲੱਗ ਜਾਂਦੇ ਨੇ ਤੇ ਵੀਡੀਓ ਬਣਾਉਣ ਲੱਗ ਜਾਂਦੇ ਨੇ। ਸੋ ਕੀ ਮੁੰਡੇ ਨੂੰ ਇੰਨਾ ਗੁੱਸਾ ਕਰਨਾ ਚਾਹੀਦਾ ਸੀ ਕਿ ਕੁੜੀ ਦੇ ਮਾਮੇ ਨੂੰ ਸ਼ਗਨਾਂ ਵੇਲੇ ਹੀ ਕੁੱਟ ਦਿੱਤਾ? ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ, ਕੌਣ ਸਹੀ ਜਾਂ ਕੌਣ ਗਲਤ ਏ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।